Aura ਦਾ ਮਤਲਬ ਹੁੰਦਾ ਹੈ ਇਨਸਾਨ ਦੇ ਸਰੀਰ ਦੇ ਚਾਰੇ ਪਾਸੇ ਇੱਕ ਊਰਜਾ ਦਾ ਤੇਜ, ਰੌਸ਼ਨੀ ਜਾਂ ਚਮਕ ਜੋ ਉਸ ਦੇ ਮਨ, ਆਤਮਾ ਅਤੇ ਭਾਵਨਾ ਦੀ ਅਵਸਥਾ ਨੂੰ ਦਰਸਾਉਂਦੀ ਹੈ। ਹੁਣ ਆਓ ਸਮਝੀਏ ਕਿ aura ਕਿਵੇਂ ਬਣਦੀ ਹੈ। ਸਾਡੇ ਸਰੀਰ ਵਿੱਚ ਜਿਹੜੀ ਪ੍ਰਾਣ ਸ਼ਕਤੀ ਵਗਦੀ ਹੈ, ਉਹ aura ਦਾ ਆਧਾਰ ਹੈ। ਜੇ ਪ੍ਰਾਣ ਸ਼ਕਤੀ ਸੁਚੱਜੀ ਤਰ੍ਹਾਂ ਵਗਦੀ ਰਹੇ ਤਾਂ aura ਤੰਦਰੁਸਤ ਤੇ ਚਮਕੀਲਾ ਹੁੰਦਾ ਹੈ। ਮਨ ਦੀ ਅਵਸਥਾ: ਜਿਹੜਾ ਮਨ ਸ਼ਾਂਤ, ਖੁਸ਼ ਤੇ ਸਾਫ਼ ਹੁੰਦਾ ਹੈ, ਉਸ ਬੰਦੇ ਦਾ aura ਵੀ ਸਾਫ਼ ਤੇ ਚਮਕਦਾਰ ਹੁੰਦਾ ਹੈ। ਗੁੱਸਾ, ਡਰ ਜਾਂ ਨਫ਼ਰਤ aura ਨੂੰ ਮੈਲਾ ਕਰ ਦਿੰਦੇ ਹਨ। ਸ਼ੁੱਧ ਪਵਿੱਤਰ ਭੋਜਨ, ਧਿਆਨ, ਪ੍ਰਾਰਥਨਾ ਤੇ ਚੰਗੇ ਵਿਚਾਰ aura ਨੂੰ ਮਜ਼ਬੂਤ ਕਰਦੇ ਹਨ। ਆਤਮਿਕ ਅਭਿਆਸ ਜਿਵੇਂ ਧਿਆਨ, ਜਪ, ਸਿਮਰਨ ਜਾਂ ਸੇਵਾ, ਇਹ ਸਾਰੇ aura ਨੂੰ ਸ਼ੁੱਧ ਤੇ ਵਿਸਤਾਰਿਤ ਕਰਦੇ ਹਨ। ਰੱਬੀ ਕਿਰਪਾ: ਜਿਹੜੇ ਵਿਅਕਤੀ ਵਿੱਚ ਭਗਤੀ, ਪਿਆਰ ਤੇ ਨਿਮਰਤਾ ਹੈ, ਉਹਦਾ aura ਆਪਣੇ ਆਪ ਹੀ ਚਮਕਦਾ ਹੈ। ਕਹਿੰਦੇ ਹਨ ਕਿ ਜਿਨ੍ਹਾਂ ਦਾ aura ਬਹੁਤ ਤਾਕਤਵਰ ਹੁੰਦਾ ਹੈ, ਉਸ ਦੇ ਕੋਲ ਬੈਠ ਕੇ ਹੀ ਲੋਕਾਂ ਨੂੰ ਸ਼ਾਂਤੀ ਮਹਿਸੂਸ ਹੁੰਦੀ ਹੈ। ਹੁਣ ਸੁਣੋ ਆਪਣਾ aura ਮਜ਼ਬੂਤ ਕਰਨ ਦੇ ਕੁਝ ਸੱਚੇ ਤੇ ਆਤਮਿਕ ਤਰੀਕੇ। ਧਿਆਨ, ਮੈਡੀਟੇਸ਼ਨ। ਸਵੇਰੇ ਸੂਰਜ ਚੜ੍ਹਦੇ ਸਮੇਂ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ 10 ਤੋਂ 20 ਮਿੰਟ ਸ਼ਾਂਤ ਬੈਠੋ। ਸਾਹ ਤੇ ਧਿਆਨ ਲਗਾਓ। ਸਾਹ ਅੰਦਰ ਜਾਵੇ ਤਾਂ ਸੋਚੋ ਪ੍ਰਾਣ ਆ ਰਿਹਾ ਹੈ, ਸਾਹ ਬਾਹਰ ਜਾਵੇ ਤਾਂ ਸੋਚੋ ਮੈਲਾ ਮਨ ਜਾ ਰਿਹਾ ਹੈ। ਇਸ ਨਾਲ ਮਨ ਸ਼ਾਂਤ ਹੋਵੇਗਾ ਤੇ aura ਚਮਕਣ ਲੱਗੇਗਾ। ਨੰਬਰ 2, ਸਤਵਿਕ ਭੋਜਨ ਖਾਓ। ਤਾਜ਼ਾ, ਪੌਸ਼ਟਿਕ ਤੇ ਸਾਫ਼ ਭੋਜਨ ਜਿਵੇਂ ਦੁੱਧ, ਫਲ, ਸਬਜ਼ੀਆਂ, ਅੰਨ, ਗੁੜ ਆਦਿ। ਸ਼ਰਾਬ ਜਾਂ ਕ੍ਰੋਧੀ ਮਨ ਨਾਲ ਖਾਧਾ ਭੋਜਨ aura ਨੂੰ ਕਮਜ਼ੋਰ ਕਰਦਾ ਹੈ। ਭੋਜਨ ਨੂੰ ਖਾਣ ਤੋਂ ਪਹਿਲਾਂ ਸ਼ੁਕਰਾਨਾ ਕਰੋ, ਇਹ ਵੀ ਐਨਰਜੀ ਨੂੰ ਪਵਿੱਤਰ ਕਰਦਾ ਹੈ। ਨੰਬਰ 3, ਸੂਰਜ ਦੀ ਰੌਸ਼ਨੀ ਵਿੱਚ ਰਹੋ। ਸਵੇਰੇ ਦੀ ਸੂਰਜੀ ਰੌਸ਼ਨੀ ਸਾਡੀ aura ਨੂੰ ਚਾਰਜ ਕਰਦੀ ਹੈ। ਕੁਝ ਮਿੰਟ ਖੁੱਲ੍ਹੇ ਆਕਾਸ਼ ਹੇਠ ਬੈਠ ਕੇ ਸਾਹ ਲੈਣਾ ਬਹੁਤ ਸ਼ਕਤੀਸ਼ਾਲੀ ਹੁੰਦਾ ਹੈ। ਨੰਬਰ 4, ਜਲ ਦੇ ਨਾਲ ਸ਼ੁੱਧਤਾ। ਨਹਾਉਂਦੇ ਸਮੇਂ ਇਰਾਦਾ ਕਰੋ, ਇਹ ਪਾਣੀ ਮੇਰੀ ਨਕਾਰਾਤਮਕ ਐਨਰਜੀ ਧੋ ਰਿਹਾ ਹੈ। ਇਹ ਛੋਟੀ ਜਿਹੀ ਸੋਚ ਵੀ aura ਨੂੰ ਤਾਜ਼ਗੀ ਦਿੰਦੀ ਹੈ। ਨੰਬਰ 5, ਮੰਤਰ ਜਾਂ ਨਾਮ ਜਪ, ਜਿਵੇਂ ਓਮ, ਵਾਹਿਗੁਰੂ, ਰਾਮ ਜਾਂ ਆਪਣੀ ਭਾਵਨਾ ਨਾਲ ਜੁੜਿਆ ਕੋਈ ਵੀ ਮੰਤਰ। ਜਪ ਕਰਨ ਦੇ ਨਾਲ ਮਨ ਸਾਫ਼ ਹੁੰਦਾ ਹੈ ਤੇ ਆਲੇ ਦੁਆਲੇ ਦੀ ਐਨਰਜੀ ਵੀ ਸੁਧਰਦੀ ਹੈ। ਹਰ ਸ਼ਬਦ ਦੀ ਧੁਨੀ aura ਵਿੱਚ ਕੰਪਨ ਪੈਦਾ ਕਰਦੀ ਹੈ। ਨੰਬਰ 6, ਸਕਾਰਾਤਮਕ ਸੋਚ ਤੇ ਪਿਆਰ। ਕਿਸੇ ਨਾਲ ਨਫ਼ਰਤ ਨਾ ਰੱਖੋ, ਮਾਫ਼ ਕਰਨ ਦੀ ਆਦਤ ਪਾਓ। ਜਦੋਂ ਤੁਸੀਂ ਪਿਆਰ, ਦਇਆ ਤੇ ਕਰੁਣਾ ਦੇ ਨਾਲ ਜੀਵਨ ਜੀਓਗੇ ਤਾਂ aura ਆਪਣੇ ਆਪ ਫੈਲਦਾ ਹੈ। ਨੰਬਰ 7, ਧੂਪ, ਚੰਦਨ ਜਾਂ ਮਿਊਜ਼ਿਕ ਨਾਲ aura ਸਾਫ਼ ਕਰੋ।
ਘਰ ਵਿੱਚ ਸੁਗੰਧਿਤ ਧੂਪ ਜਾਂ ਕੋਈ ਧਾਰਮਿਕ ਮਿਊਜ਼ਿਕ ਚਲਾਓ। ਇਹ ਵਾਈਬ੍ਰੇਸ਼ਨਸ aura ਦੀ ਨੈਗੇਟਿਵਿਟੀ ਦੂਰ ਕਰਦੇ ਹਨ। ਜੇਕਰ ਇਹ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਬਣੇ ਰਹੋ Panjab Thoughts ਚੈਨਲ ਦੇ ਨਾਲ। ਧੰਨਵਾਦ ਜੀ।